ਬੇਈਮਾਨਾਂ ਦਾ ਟੋਲਾ ਇਕੱਠਾ ਹੋਇਆ, ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ, ਆਹ ਚੀਜ਼ ਆ। ਉਹ ਮੁੱਖ ਮੰਤਰੀ ਆ, ਡਾਂਗ ਪੰਜਾਬ ਚਲਾ। ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ, ਬਣਾ ਕਾਂਗਰਸੀਆਂ ਤੇ ਪਰਚੇ, ਅਸੀਂ ਅੰਦਰ ਜਾਵਾਂਗੇ। ਕਦੀ ਕਹਿ ਦਿੰਦਾ ਇਹਦੀ ਫਾਈਲ ਪਈ ਆ, ਕੱਢ ਕੇ ਫੜਾ। ਉਹ ਕਾਹਦੇ ਲਈ ਰੱਖੀ ਆ ਫਾਈਲ? ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ 'ਚ ਬੈਠਿਆ ਜਾਣਾ। ਚੂਹੇ ਅੰਦਰ ਚੱਲੇ, ਉਹ ਜੇਲ੍ਹ 'ਚ ਨਹੀਂ ਚੂਹੇ ਬੰਦ ਹੋਣੇ। ਸਮਝ ਗਏ ਨਾ ਤੁਸੀਂ? ਗੱਲਾਂ ਕਰਦਾ। ਉਹ ਪੰਜਾਬ ਵੇਖ, ਪੰਜਾਬ ਦੀ ਬਰਬਾਦੀ ਵੇਖ, ਪੰਜਾਬ 'ਚ ਗੈਂਗਸਟਰ ਕਿੰਨੇ ਫਿਰਦੇ ਨੇ। ਤੇਰਾ ਉਹਨਾਂ ਵੱਲ ਧਿਆਨ ਨਹੀਂ, ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ, ਉਹਨਾਂ ਦੀ ਅਯਾਸ਼ੀ ਵੱਲ ਧਿਆਨ ਆ।